ਆਹ ਦੇਖੋ, ਇੱਥੇ ਨੂੰ ਲੰਘਿਆ ਉਹ, ਆਹ ਸਾਰੀ ਸੌਂ ਗਈ। ਆਹ ਦੇਖੋ, ਆਹ ਜਿਹੜਾ ਰੈਸਣ ਜਿਹਾ ਹੁੰਦਾ, ਇਹ ਵੀ ਪੀਲਾ ਕਰਤਾ। ਅਸਰ ਤਾਂ ਕਰਿਆ ਬਾਈ, ਪਰ ਸਪਰੇਅ ਉੱਤੇ ਥੋੜ੍ਹੀ ਜਿਹੀ ਲੋਟ ਨਹੀਂ ਹੋਈ। ਆਹ ਦੇਖੋ, ਅਸਰ ਤਾਂ ਪੂਰਾ ਕਰਿਆ ਹੋਇਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਸ਼ਾਮ ਦਾ ਹੋ ਗਿਆ ਟਾਈਮ। ਬਾਟੀ ਲੱਗੇ ਹੋਏ ਤੇ ਬਾਈ ਵੱਢਣ ਇੱਧਰ, ਜਿਹੜੀ ਬੂਟਿਆਂ ਦੇ ਵਿੱਚ ਆ, ਉੱਥੇ ਸਪਰੇਅ ਦੋ ਤਿੰਨ ਵਾਰ ਕਰੀ, ਫੇਰ ਹੋ ਗਿਆ ਕੱਖ, ਉਹ ਲੱਗੇ ਹੋਏ ਵੱਢਣ। ਤੇ ਬਾਕੀ ਬਾਈ, ਇੱਥੇ ਦੀ ਆਪਣੀ 468 ਆ ਜਿਹੜੀ ਬਾਈ, ਉਹ ਤਾਂ ਜਿਹੜੀ ਬੂਟਿਆਂ ਦੀ ਛੌਰੇ ਜਿਹੇ 'ਚ ਆ, ਉਹ ਤਾਂ ਮਤਲਬ ਸਾਰੀ ਨਿਸਰ ਆਈ। ਜਿਹੜੀ ਦੂਏ ਪਾਸੇ ਆ, ਉਹ ਅਜੇ ਕਿਤੇ ਕਿਤੇ ਨਿਸਰੀ ਆ। ਆਹ ਲਾਗ ਜਿਹੜੀ ਬੂਟਿਆਂ ਲਾਗ ਆ, ਇਹ ਸਾਰੀ ਮਤਲਬ ਨਿਸਰ ਆਈ। ਪਤਾ ਨਹੀਂ ਛੌਰੇ ਕਰਕੇ ਕਹਿ ਲਓ, ਆਪਣੇ ਉੱਥੇ ਵੀ ਥੋੜ੍ਹੇ ਜਿਹੇ ਬੂਟੇ ਆ, ਉਹ ਉੱਥੇ ਥੋੜ੍ਹੀ ਜ਼ਿਆਦਾ ਨਿਸਰੀ ਹੋਈ ਆ। ਬੂਟਿਆਂ ਕਰਕੇ ਸ਼ਾਇਦ ਛੌਰੇ ਦਾ ਚੱਕਰ ਆ ਇਹ, ਉਹਦੇ ਕਰਕੇ ਨਿਸਰੀ ਹੋਈ ਆ। ਤੇ ਬਾਕੀ ਬੱਦਲ ਅੱਜ ਬਾਈ ਇੰਨਾ ਆਇਆ, ਤੁਸੀਂ ਗੱਲ ਛੱਡ ਦਿਓ। ਇੱਕ ਵਾਰ ਤਾਂ ਕਾਲੀ ਘਟਾ ਹੋ ਗਈ ਦੁਪਹਿਰੇ ਜਿਹੇ ਨੂੰ, ਪਰ ਮੀਂਹ ਨਹੀਂ ਪਿਆ ਹੈਗਾ, ਫੇਰ ਗਰਮੈਸ਼ ਪੂਰੀ ਹੋ ਗਈ ਹੁਣ। ਬਾਕੀ ਹਾਲ ਦੀ ਘੜੀ ਕੋਈ ਸਪਰੇਅ ਤਾਂ ਕਰਾਈ ਨਹੀਂ ਹੈਗੀ ਇਹਨੂੰ ਕੁਛ ਵੀ, ਐਕਣ ਹੀ ਵਧੀਆ ਨਿਸਰ ਰਹੀ ਆ। ਦੇਖਦੇ ਹੁਣ ਇੱਕੋ ਕਰਾਉਣੀ ਆ ਬਸ ਗੱਭੇ ਰੱਖ ਕੇ ਸਪਰੇਅ, ਉਹਦੇ ਨਾਲੇ ਕਰ ਦੇਣੇ। ਪਰ ਸਪਰੇਅ ਬਾਈ ਮੈਂ ਪਹਿਲਾਂ ਵੀ ਨਹੀਂ ਕਰਾਉਂਦਾ, ਜਿੱਕਣਾ ਨਿਸਰਦੇ ਨੁਸਰਦੇ ਆ, ਸਪਰੇਅ ਮੈਂ ਪਹਿਲਾਂ ਵੀ ਨਹੀਂ ਕਦੇ ਕਰਾਈ ਬਾਈ। ਇੱਕ ਗੱਭੇ ਹੀ ਰੱਖ ਕੇ ਕਰਾ ਦੇਣੀ, ਤੇਲੇ ਤੂਲੇ ਜਿਹੇ ਦੀ ਹੁੰਦੀ ਜਿਹੜੀ, ਕਦੇ ਕਰਾਈ ਨਹੀਂ ਹੈ ਵੀ ਨਿਸਰਦੇ ਵੀ ਜਿੱਕਣਾ ਕਹਿ ਦਿੰਦੇ 20% ਨਿਸਰਦੇ ਆ, ਕਰਾ ਦਿਓ। ਐਤਕੀ ਸਲਾਹ ਬਣਦੀ ਤੀ ਪਰ ਕਰਾਉਣੀ ਨਹੀਂ ਹੈ। ਬਾਕੀ ਤੁਹਾਨੂੰ ਦਿਖਾਉਣੇ ਆ ਜੀ 468। ਆਹ ਦੇਖੋ ਬਾਈ, ਇੱਧਰ ਛੌਰੇ ਚ ਆ, ਇਹ ਸਾਰੀ ਆਈ ਹੋਈ ਬਾਹਰ। ਆਹ ਨਿਕਲੀ ਹੋਈ ਆ ਸਾਰੀ ਬਾਹਰ। ਜਿੱਦਣ ਮੀਂਹ ਪਿਆ ਭਾਈ, ਉੱਦਣ ਨਿਕਲਦੀ ਤੀ ਬਾਹਰ। ਆਹ ਦੇਖੋ, ਜੂੰ ਜੂੰ ਬਸ ਆਪਾਂ ਇੱਧਰ ਨੂੰ ਜਾਈ ਜਾਂਦੇ ਆ ਫਿਰ, ਆਹ ਦੇਖੋ, ਘਟਦੀ ਜਾਈ ਜਾਂਦੀ ਆ। ਹਜੇ ਨਿਸਰੇ ਨਹੀਂ ਹੈਗੇ। ਆ ਜਾਵਾਂ ਹਜੇ ਗਬੂਲੇ ਚ ਆ, ਉਹ ਦੇਖੋ, ਤੁਹਾਨੂੰ ਦਿਖਦਾ ਹੀ ਹੋਊਗਾ ਵਿੱਚ ਨੂੰ, ਆਹ ਸਾਰੀ ਨਿਸਰੇ ਜੀ ਬੂਟਿਆਂ ਦੇ ਨਾਲ ਨਾਲ। ਇੱਧਰ ਜੂੰ ਜੂੰ ਇੱਧਰ ਨੂੰ ਜਾਈ ਜਾਣਾ, ਇਹ ਨਿਸਰਨੇ ਨਹੀਂ, ਇਹ ਸੌਰੇ ਦਾ ਚੱਕਰ ਆ ਸਾਰਾ। ਬੂਟਿਆਂ ਦੇ ਨਾਲ ਨਾਲ ਸਾਰਾ ਜਿਹੜਾ ਕਿਆਰਾ ਜਿਹਾ ਆਪਾਂ ਨੇ ਪਾਇਆ ਤਾਂ ਉਹ ਸਾਰਾ ਨਿਸਰਿਆ ਆ। ਆਹ ਹਜੇ ਕੋਈ ਕੋਈ ਨਿਸਰਦਾ, ਜਿਹੜਾ ਉੱਪਰ ਉੱਪਰ ਆ, ਉਹ ਨਿਸਰਦਾ। ਬਾਕੀ ਬਈ ਕਰਾਈ ਤੀ ਆਪਾਂ ਨੇ ਸਪਰੇਅ ਗੰਨੇ ਪਰ, ਉਹਦੇ ਵਿੱਚ ਭਈਏ ਨੇ ਜਿਹੜੀਆਂ ਤਿੰਨ ਫਾਂਟਾਂ ਲਾਈਆਂ, ਤਿੰਨ। ਆਹੀ ਆਪਣੇ ਖੇਤ ਦੀ ਦੂਜੀ ਸਾਈਡ ਆ, ਉਧਰ ਤੁਹਾਨੂੰ ਦਿਖਾਇਆ ਤਾਂ ਵੀ ਨਿਸਰ ਗਈ। ਇੱਧਰ ਸਾਰੀ ਗਬੂਲੇ ਜੇ ਵਿੱਚ ਆ, ਬਾਹਰ ਕੋਈ ਨਹੀਂ ਆਈ।
ਬਸ ਉਹ ਸ਼ੌਰੇ ਕਰਕੇ ਉਹ ਕਿਆਰਾ ਸਾਰਾ ਹੀ ਨਿਸਰਿਆ ਆ। ਇਹ ਜਿਹੇ ਟਾਈਮ ਲੈ ਲੈ ਨਿਕਲੂਗੀ। ਐਵੇਂ ਇਹਨੇ 2-4 ਦਿਨ ਹੋਰ ਲੈ ਲੈਣੇ ਜੇ, ਜਿੱਕਣਾ ਉਹ ਦਿਖਦੀ ਆ ਉੱਕਣਾ ਦਿਖਣੇ ਨੂੰ 2-4 ਦਿਨ ਲੈ ਲੈਣੇ ਇਹਨੇ ਹੋਰ। ਬਾਕੀ ਆ ਬਾਈ ਆਪਣੀ 26, ਆਪਾਂ ਨੇ ਦੋ ਰੇਹ ਪਾਏ ਆ ਇਹ 'ਚ, ਬਸ ਦੋ ਯੂਰੀਏ ਦੇ ਰੇਹ। ਬਾਹੁਣਾ 'ਚ ਕੁਛ ਨਹੀਂ ਪਾਉਣਾ ਹੈਗਾ। ਬਾਕੀ ਤੁਹਾਨੂੰ ਦਿਖਾਉਣੀ ਤੀ ਬਾਈ ਸਪਰੇਅ ਜਿਹੜੀ ਆਪਾਂ ਨੇ ਕਰਾਈ ਤੀ ਉੱਦਣ 2,4D ਦੀ 58% ਦੀ। ਬਾਕੀ ਭਈਆ ਜਿਹੜੀ ਫਾਂਟ 'ਚ ਗਿਆ ਤਕਰੀਬਨ ਉਹੀ ਮਰੀ ਆ, ਦੂਈ ਨਹੀਂ ਮਰੀ ਹੈਗੀ। ਜਿੱਕਣਾ ਆਪਾਂ ਕਹਿ ਦਈਏ ਬਈ ਦੂਰ ਦੂਰ ਤੱਕ ਜਿਹੜੀ ਫਾਂਟ 'ਚ ਗਿਆ ਉਹ 'ਚ ਮਰਿਆ ਕੱਖ, ਸੌਰੀ ਆਹ ਬੇਲ ਦੂਏ 'ਚ ਨਹੀਂ ਮਰੀ ਹੈ। ਤੁਹਾਨੂੰ ਦਿਖਾਉਣਾ ਕੋਲ ਜਾ ਕੇ, ਆਹ ਦੇਖੋ ਜਿੱਥੇ ਜਿੱਥੇ ਤਾਂ ਕੋਲ ਤੇ ਦਿਖਾਉਣਾ ਜੀ, ਜਿੱਥੇ ਜਿੱਥੇ ਤਾਂ ਭਈਆ ਲੰਘਿਆ ਉੱਥੇ ਤਾਂ ਮਰ ਗਈ, ਦੂਰ ਨਹੀਂ ਅਸਰ ਕਰਿਆ। ਬਾਕੀ ਆਹ ਗੰਨਾ ਆ ਗਿਆ ਜੱਗੇ ਰਾਂ ਦਾ ਬਾਈ, ਜਗਦੀਪ ਸਿੰਘ ਜੱਗੇ ਰਾਂ ਦਾ। ਆਹ ਦੇਖੋ ਵੀ ਜਿਹੜਾ ਤਾਂ ਮਰ ਗਿਆ, ਇੱਥੇ ਨੂੰ ਲੰਘ ਗਿਆ, ਉਹਦਾ ਹੋ ਗਈ ਜਿਹੜੀ ਸਾਰੀ ਗਿਰ ਗਈ। ਬਾਕੀ ਕਿਤੇ ਕਿਤੇ ਵਿੱਚ ਰਹਿ ਗਈ ਬਾਈ, ਉਹ ਹੁਣ ਦਾਤੀ ਲੈ ਕੇ ਵੱਢਣੀ ਪੈਣੀ, ਇੱਕਣਾ ਨਹੀਂ ਉਹਦਾ ਕੋਈ ਬਣਨਾ। ਆਹ ਦੇਖੋ ਇੱਥੇ ਨੂੰ ਲੰਘਿਆ ਉਹ, ਆਹ ਸਾਰੀ ਸੌਂ ਗਈ। ਆਹ ਦੇਖੋ, ਆਹ ਜਿਹੜਾ ਰੈਸਣ ਜਾਂਦਾ ਇਹ ਵੀ ਪੀਲਾ ਕਰਤਾ। ਅਸਰ ਤਾਂ ਕਰਿਆ ਬਾਈ, ਪਰ ਸਪਰੇਅ ਉੱਤੇ ਥੋੜ੍ਹੀ ਜਿਹੀ ਲੋਟ ਨਹੀਂ ਹੋਈ। ਆਹ ਦੇਖੋ ਅਸਰ ਤਾਂ ਪੂਰਾ ਕਰਿਆ ਹੋਇਆ। ਆਇਆ ਬਾਬੇ ਆ ਜਾ। ਆਹ ਦੇਖੋ ਜਿੱਥੇ ਟਿਕਾਣੇ 'ਤੇ ਵੱਜ ਗਈ ਉੱਥੇ ਸਵਾਹ ਬਣਾਤੀ। ਬਾਕੀ ਜਿਹੜਾ ਉਹ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਤਾ ਵੀ ਉਹ ਅਸਰ ਐਂ ਲੱਗਦਾ ਵੀ ਜਿੱਕਣਾ ਮੀਂਹ ਪਏ ਤੇ ਕਰਿਆ ਹੁੰਦਾ ਉਹਨੇ। ਬਾਕੀ ਤਾਂ ਸਾਰੀ ਹੈ ਨਹੀਂ, ਉੱਧਰ ਆ ਬਾਈ ਦੋ ਕੁ ਫਾਂਟਾਂ, ਉਹਨੂੰ ਦਾਤੀ ਲੈ ਕੇ ਵੱਢਦੇ ਆ ਹੁਣ। ਜਿਹੜੇ ਆਪਾਂ ਨੇ 3-4 ਦਿਨ ਦੇਖਣੇ ਤੇ ਉਹ ਦੇਖ ਲਿਆ, ਹੁਣ ਜਿਹੜੇ ਮਰਨਾ ਤਾਂ ਮਰ ਗਿਆ, ਜਿਹਨੇ ਹੁਣ ਮਰਨਾ ਨਹੀਂ ਉਹਨੇ ਮਰਨਾ ਨਹੀਂ। ਉਹ ਹੁਣ ਬਾਈ ਵੱਢਣੇ ਪੈਣੇ ਹੱਥ ਨਾਲ। ਐ ਨਹੀਂ ਨੱਠ ਭੱਜ ਨਾ ਕਰ, ਇਹਨੇ ਨਹੀਂ ਆਉਣਾ। ਇਹਨੇ ਨਹੀਂ ਆਉਣਾ। ਹੋ ਮਾਸੜ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਕਿੱਧਰ ਰਹੇ?
ਨੱਠ ਭੱਜ ਕਿੱਥੇ, ਅੱਜ ਸਵੇਰੋਂ ਰਿਸ਼ਤੇਦਾਰੀ ਚਲੀ ਗਿਆ। ਵੀ 9:15 ਤੁਰਿਆ ਤੋਰੇ ਤੇ। ਜਾਂ ਕੁਰਾਲੀ ਪਹੁੰਚੇ 10 ਕੁ ਵਜੇ, ਉੱਥੇ ਮੀਂਹ ਪਵੇ।
ਅੱਛਾ।
ਬਸ ਦੇਖ ਲੈ, 3 ਵਜੇ ਤੁਰਿਆ। ਰਿਸ਼ਤੇਦਾਰੀ ਜਿੱਕਣਾ ਆਪਣੇ ਉੱਧਰ ਚੌਥੇ 'ਚ ਮੀਂਹ ਪਿਆ, ਉੱਕਣਾ ਪਿਆ ਮੀਂਹ ਉੱਧਰ।
ਇੱਥੇ ਇੱਕਣਾ ਹੀ ਆ ਦੁਪਹਿਰੇ ਦਾ।
ਦੁਪਹਿਰੇ ਦਾ ਮੈਂ ਦੋ ਵਾਰ ਫੋਨ ਕਰ ਲਿਆ ਡੈਡੀ ਨੂੰ, ਡੈਡੀ ਕਹਿੰਦਾ ਉਹ ਤਾਂ ਪਿਆ ਨਹੀਂ ਹੈਗਾ।
ਇੱਕਣਾ ਹੀ ਆ ਬਸ, ਜਿੱਕਣਾ ਆਹ ਮੌਸਮ ਆ। ਹਾਂ।
ਉੱਥੇ ਮੀਂਹ ਸਵੇਰ ਦਾ ਪੈਂਦਾ 9 ਵਜੇ ਦਾ। ਹੁਣ 3 ਵਜੇ ਮੀਂਹ ਪੈਂਦੇ ਜੇ ਆਏ ਆ।
ਅੱਛਾ।
ਦੇਖ ਲੈ, ਕੱਦੀ ਝੜੀ ਲੱਗੀ ਵੀ, ਕਰਾਲੀ ਵੀ। ਬੰਨ ਮਾਜਰੇ, ਮੈਂ ਕਹਿੰਦਾ 1.5 ਕਿਲੋਮੀਟਰ ਦਾ ਫਰਕ ਆ, ਉੱਥੇ ਸੜਕ ਸੁੱਕੀ ਪਈ ਹੈ, ਉਹਦੇ ਬਾਅਦ ਨਹੀਂ ਕੁਝ ਵੀ ਹੈਗਾ।
ਇੱਥੇ ਥੁੱਕ ਜਿਹਾ ਗਿਰਨ ਲੱਗ ਗਿਆ ਤਾਂ ਫਿਰ ਹਟ ਗਿਆ।
ਹੈਂ?
ਥੁੱਕ ਜਿਹਾ ਗਿਰਨ ਲੱਗ ਗਿਆ।
ਮੋਟੀ ਭੂਰ ਪਈ ਹੋਣੀ ਆ, ਉਹ ਤਾਂ ਸਵੇਰੋਂ ਹੀ ਪੈਂਦੀ ਤੇ ਬੜੇ ਮਾੜੀ ਜਿਹੀ ਪੈ ਕੇ ਹਟ ਗਈ ਸੀ।
ਹਾਂ, ਫੇਰ ਨਹੀਂ ਮੁੜ ਕੇ ਆਇਆ।
ਵੀ ਇੱਧਰ ਸੁੱਕਾ ਪਿਆ ਆਪਣਾ।
ਪਹਿਲਾਂ ਮੈਂ ਸਵੇਰੇ ਮੋਟਰ ਚਲਾਈ, ਮੈਂ ਬੰਦ ਕਰ ਗਿਆ ਫਿਰ। ਮੈਂ ਕਿਹਾ ਤਾਂ ਆ ਜਾਣਾ ਤਾਂ ਖੜਾ ਹੈ ਕੁਝ ਵੀ।
ਮੈਂ ਘਰਾਂ ਗੱਡੀ ਖੜਾ ਕੇ ਕੱਪੜੇ ਜਿਹੇ ਖੋਲ੍ਹੇ, ਇੱਧਰ ਨੂੰ ਘਟਾ ਚੜ੍ਹੀ, ਮੈਂ ਮਹਾਂ ਪਹਿਲਾਂ ਕੱਖ ਵੱਢ ਸੁੱਕ, ਮੈਨੂੰ ਕੱਖਾਂ ਦਾ ਟੈਨਸ਼ਨ ਜ਼ਿਆਦਾ ਸੀ ਵੀ।
ਮੈਂ ਦੇਖ ਲਿਆ ਭੱਜਿਆ ਜਾਂਦਾ ਵੀ ਲੈ।
ਹਾਂ, ਕੱਖ ਵੱਢ ਹੋ ਜਵੇ, ਉੱਥੇ ਫਾਰਮ ਦੇ ਵਿੱਚ ਰੱਖੋਗੇ ਫੇਰ ਵੀ ਕਾਲਾ ਕੰਮ ਹੈ।
ਮੈਂ ਕੱਖ ਵੱਢ ਹੋਗੇ ਫੇਰ ਸ਼ਾਇਦ ਆ ਸਕਦਾ।
ਹਾਂ।
ਹੈਂ?
ਉਹ ਵੀ ਹੈਗਾ ਫਿਰ ਤੇਰਾ, ਜਿਹੜੀ ਕੱਲ ਵੀਡੀਓ ਪਾਈ ਮੈਂ ਹੱਸਦੀ, ਉਹਨਾਂ ਯਾਰ ਬਹੁਤ ਉਲਝਿਆ ਹੋਇਆ ਕੰਮ ਮੇਰਾ।
ਉਹ ਵਿਕੀ ਕਿ ਨਹੀਂ?
ਵੇਚਤੀ, ਸੌਦਾ ਹੀ ਮੈਨੂੰ ਕਰਾਉਣਾ ਪੈ ਗਿਆ, ਆਪੇ ਜਾ ਫਸਿਆ ਵਿੱਚ। ਜਿਹੜਾ ਕਹਿੰਦਾ ਆ ਜਾ ਬੈਲ ਮੁਝੇ ਮਾਰਨਾ, ਉਹ ਹੋ ਗਿਆ।
ਪੰਗਾ ਹੀ ਨਹੀਂ ਲਿਆ ਕਰਦਾ ਜਾ ਕੇ ਫਿਰ।
ਲੈ ਲਿਆ। ਬਾਈ ਦਾ ਫੋਨ ਆਇਆ, ਕਹਿੰਦਾ ਵੀ ਮੈਂ ਇਸ ਦਾ ਸੌਦਾ ਕਰਾ ਮਾਸੜ, ਮੈਂ ਕਿਹਾ ਚੱਲ ਕਰਾ ਦੂੰਗਾ।
ਹਾਂ।
ਕਹਿੰਦਾ ਮੈਨੂੰ ਫੋਟੋ ਪਾ ਦੇ, ਮੈਂ ਘਰ ਦਾ ਦਿਖਾ ਦੇਵਾਂ ਵੀ ਮੈਂ ਇਕੱਲਾ ਹੀ ਐ। ਵੀ ਮਾੜਾ ਜਿਹਾ ਘਰ ਦਾ ਸਿਆਣਾ ਦਿਖਾ ਦੇਵਾਂ। ਮੈਂ ਕਿਹਾ ਚੱਲ ਦਿਖਾ ਦੀ। ਮੈਂ ਕਾਲੇ ਨੂੰ ਫੋਨ ਕਰਿਆ, ਕਾਲਾ ਕਹਿੰਦਾ ਖੜ ਜਾ, ਹਲੇ ਤਾਂ ਸੌਦਾ ਚੱਲਦਾ। ਕਹਿੰਦਾ ਜਦ ਵੀਡੀਓ ਪੈ ਗਈ, ਕਾਲੇ ਨੂੰ ਵੀ ਫੋਨ ਆਉਣ ਲੱਗ ਗਏ। ਫਿਰ ਉਹਨੂੰ ਮੈਂ ਕਿਹਾ, ਮੈਂ ਯਾਰ ਕਾਲੇ ਬਾਈ ਫੋਨ ਆਉਂਦੇ ਆ ਵੀ ਉਹਨੂੰ ਚੱਲਦਾ ਸੌਦਾ, ਵੀ ਚੱਲ ਕੁੰਡੀ ਜੀ ਗੇਟ ਤੇ ਆਪਾਂ ਤਾਂ ਫਸੂਗੇ ਕਿਤੇ ਪਾਸੇ ਦੇਖਦੇ ਆ। ਸਵੇਰੇ ਉਹ ਉੱਠਿਆ ਬਾਈ ਦਾ ਫੇਰ ਮੈਸੇਜ ਆ ਗਿਆ।
ਹਾਂ।
ਕਹਿੰਦਾ ਵੀ ਮਾਸੜ ਫੋਟੋਆਂ ਭੇਜ।
ਹਾਂ।
ਮੈਂ ਕਿਹਾ ਜੇ ਕਾਲੇ ਨੂੰ ਕਿਹਾ, ਉਹਨਾਂ ਦਾ ਅੱਧੀ ਨੀਂਦ ਜੀ ਵਿੱਚ ਹਲੇ ਹੋਰ ਤਰ੍ਹਾਂ ਕਰੀ ਜਾਂਦੇ, ਵੀ ਆਪੇ ਖਿੱਚ ਕੇ ਲਿਆਉਂਦਾ। 7:30 ਮੈਂ ਰੋਟੀ ਖਾ ਕੇ 8 ਵਜੇ ਜੇ ਕਾਲੇ ਦੇ ਬਾੜੇ 'ਚ ਗਿਆ। ਉੱਥੇ ਹਸਵੀਰ ਯਾਰ ਮਿਲ ਗਈ ਸੀ, ਸੌਦਾ ਕਰਨ ਲੱਗੇ ਵੇ।
ਅੱਛਾ।
ਝੋਟੀ, ਝੋਟੀ ਸਹੀ।
ਅੱਛਾ।
ਮੈਨੂੰ ਕਹਿੰਦਾ ਆ ਜਾ, ਆ ਜਾ, ਮੈਂ ਤਾਂ ਅੰਦਰ ਨੂੰ ਵੜ ਗਿਆ। ਮੈਂ ਹੁਣ ਕਾਹਨੂੰ ਇਹਦੇ 'ਚ ਵੜਦਾ।
ਹਾਂ।
ਵੀ ਜੇ ਹੁਣ ਮੈਂ ਹੀ ਵਿੱਚ ਜਾ ਕੇ ਵੜ ਗਿਆ, ਅਗਲੇ ਨੇ ਕਹਿਣਾ ਮਾਸੜੇ ਸੌਦਾ ਇੱਧਰ ਕਰਾਉਣ ਲੱਗਿਆ, ਉਹ ਤਾਂ ਸਾਨੂੰ ਕਹੀ ਜਾਂਦਾ ਲੈ ਲਓ।
ਹਾਂ।
ਮੈਂ ਯਾਰ ਕੰਮ ਉਲਝ ਗਿਆ ਕਾਲੇ, ਵੀ ਨਹੀਂ ਹੁਣ ਮੈਂ ਨਹੀਂ ਤੇਰੀ ਮਹਾਂ ਵੀਡੀਓ 'ਚ ਆਉਣਾ ਹੈਗਾ।
ਹਾਂ।
ਚੱਲ ਫਿਰ ਬਣਾਈ ਉਹ ਤੇ ਫਿਰ ਮੇਰੇ ਕੋਲ ਲੈ ਆਇਆ ਅਖੀਰ ਨੂੰ, ਕਹਿੰਦਾ ਨਹੀਂ ਨਹੀਂ। ਮਹਾਂ ਚੱਲ ਹੁਣ ਫਿਰ ਬਾਈ ਉਹਦਾ ਫਿਰ ਸੌਦਾ ਕਰਾਉਣਾ ਪੈ ਗਿਆ।
ਅੱਛਾ।
54,000 ਦਾ ਸੌਦਾ ਹੋਇਆ।
ਹਾਂ।
ਹੁਣ ਉਹ ਲੈ ਕੇ ਆਉਣੀ ਆ।
ਤੈਂ ਹੀ ਲੈਣੀ?
ਹੈਂ?
ਤੈਂ?
ਨਾ, ਮੈਂ ਕਾਹਨੂੰ ਲੈਣੀ ਆ?
ਹਾਂ।
ਮੇਰਾ ਤਾਂ ਵਿੱਚੇ ਰਹਿ ਗਿਆ ਕੰਮ, ਪਹਿਲਾਂ ਸਲਾਹ ਹੋ ਗਈ ਤੀ ਮੈਂ ਲੈ ਲੈਂਦਾ।
ਅੱਛਾ।
ਵੀ ਮੈਂ ਘਰਾਂ ਪੁੱਛਿਆ ਤਾਂ ਮਹਾਂ ਵੀ ਆਏ ਮੈਂ ਸੂਈ ਵੀ ਹੈ ਹਫਤਾ, ਕਹਿੰਦੇ ਵੀ ਹਫਤਾ ਹੀ ਹਲੇ ਸੂਈ ਨੂੰ ਹੋਇਆ।
ਹਾਂ।
ਵੀ ਆਪਣੇ ਵਾਲੀਆਂ 10 ਕੁ ਦਿਨ ਤੱਕ ਸੂ ਪੈਣਾ, ਫਿਰ ਦੋ ਇਕੱਠੀਆਂ ਹੋ ਜਾਣਾ ਕੰਮ।
ਹਾਂ, ਫਿਰ ਇਕੱਠਾ।
ਇਹਨਾਂ ਨੇ ਜਦ ਹਟਣਾ ਵੀ ਦੋਹਾਂ ਨੇ ਇਕੱਠੀਆਂ ਹੀ ਹਟ ਜਾਣਾ। ਅਸੀਂ ਕਰਦੇ ਆ ਇੱਕਣਾ ਵੀ ਜਦ ਇੱਕ ਹਟ ਗਈ ਜਾਂ ਨਵੀਂ ਲੈ ਲੈਣ ਦੂਈ।
ਹਾਂ।
ਐਤਕੀ ਸਾਡੇ ਕੋਲ ਥੋੜੀ ਜਿਹੀ ਭੁੱਡ 2-2.5 ਕੁ ਮਹੀਨੇ ਦੀ, ਤਾਂ ਕਰਕੇ ਨਹੀਂ ਅਸੀਂ ਲਿੱਤੀ ਹੈਗੀ।
ਹਾਂ।
ਚੱਲ ਹੁਣ ਜਦ ਗਾਹਾਂ ਨੂੰ ਨਾ ਹਟਣਾ, ਫਿਰ ਜਦ ਨਵੀਂ ਵੀ ਗੱਡੀ।
ਪਿੱਛੇ ਨੂੰ ਕਰ ਲਾ ਮਾੜਾ, ਮੋਟਰਸਾਈਕਲ ਲੰਘ ਜਾਣ ਦੇ ਹਾਂ।
ਜਦ ਨਵੀਂ ਲੈ ਹੋ ਜੂਗੀ। ਮੈਂ ਉਹਦੇ ਕਰਕੇ ਫਿਰ ਛੱਡਤੀ।
ਮੈਨੂੰ ਵੀ ਬਥੇਰੇ ਫੋਨ ਆਏ, ਮੈਂ ਤਾਂ ਕਾਲੇ ਦਾ ਨੰਬਰ ਦੇਈ ਗਿਆ।
ਨਹੀਂ, ਮੈਂ ਤਾਂ ਆਪ ਗਲਤੀ ਆਪਾਂ ਨੇ ਹੋ ਗਈ ਵੀ ਕਾਲੇ ਦਾ ਨੰਬਰ ਹੀ ਦੇਣਾ ਤਾ ਉੱਥੇ।
ਹਾਂ।
ਸਮਝਿਆ?
ਉਹ ਜਾਂ ਪਤਾ ਨਹੀਂ ਤਾਂ ਨਾ ਵੀ ਇੰਨਾ ਮੁੱਦਾ ਭਾਈ।
ਇਹ ਮਲਕੀਤ ਵਾਲੀ ਬੱਛੀ ਵੇਚਦੇ ਆ।
ਅੱਛਾ।
ਉਹ ਬਾਈ ਦਾ ਫੋਨ ਆ, ਕਹਿੰਦਾ ਬੱਛੀ। ਮਹਾਂ ਚੱਲ ਬੱਛੀ ਤੇਰੀ ਮੈਂ ਦੱਸ ਦਿੰਦਾ ਭਾਈ। ਵੀ ਪੁੱਛ ਕੇ ਹੁਣ ਇਹਨਾਂ ਦਾ ਨੰਬਰ ਦੇ ਦੇਣਾ, ਨਾਲੇ ਬੱਛੀ ਦੀ ਪਾ ਦੇਣੀ ਫੋਟੋ ਵੀ ਆ ਬੱਛੀ ਹੈ, ਹੈਨਾ?
ਵੀ ਇੱਕਣ ਹੈ।
ਹਾਂ।
ਫੇਰ ਜਾਂ ਸਾਡੇ ਗੱਲ ਹੁਣ ਕਿੱਥੇ ਸਾਨੂੰ ਫੋਨ ਆਉਣਾ, ਕਿੱਥੇ ਅਸੀਂ ਗੱਲ ਗਾਹਾਂ ਕਰਕੇ ਕਈ ਪਾਸੇ ਨੂੰ ਘੁੰਮ ਜਾਂਦੇ।
ਹਾਂ, ਆਪਾਂ ਨੇ ਵੀ ਟਾਈਮ ਲਾਉਣਾ ਨਹੀਂ, ਅਗਲੀ ਡਾਇਰੈਕਟ ਗੱਲ ਹੋ ਜਾਣੀ ਸਿੱਧੀ।
ਕਿੱਥੇ ਸਿੱਧੀ ਗੱਲ ਡਾਇਰੈਕਟ ਹੋ ਜਾਣੀ ਹੈ।
ਹਾਂ, ਉਹਦਾ ਬਹੁਤ ਫਰਕ ਆ।
ਹਾਂ, ਜਾਣੀ ਜਿਹੜਾ ਸਾਡਾ ਸੌਦਾ ਹੈ, ਅਸੀਂ ਜਿਹੜੇ ਬੰਦੇ ਨੇ ਲੈਣੀ ਹੈ ਨਾ ਚੀਜ਼, ਉਹਦੇ ਕਿੰਨੇ ਨੂੰ ਖਿੱਚਦੇ ਅਸੀਂ।
ਹੂੰ।
ਇਹ ਨਹੀਂ ਹੈਗਾ ਵੀ ਜੇ ਹੁਣ ਕਾਲੇ ਨਾਲ ਵੇਚਣ ਦੀ, ਕਾਲੇ ਕਿੰਨੇ ਨੂੰ ਖਿੱਚਣ ਦਾ।
ਹਾਂ।
ਜਾਣੀ ਮੈਂ ਜ਼ੋਰ ਤਾਂ ਇੱਧਰ ਨੂੰ ਬਹੁਤ ਮਾਰਿਆ।
ਕਾਲਾ ਕਹਿੰਦਾ ਸਾਨੂੰ ਕੰਮ ਲਾ ਕੇ ਕਹਿੰਦਾ ਤੂੰ ਇੱਥੇ ਬੈਠਾ ਰਹਿ ਹੁਣ।
ਹੈਂ, ਨਹੀਂ, ਕਾਲੇ ਨੂੰ ਕੰਮ, ਕਾਲੇ ਨੂੰ ਮੈਂ ਇੱਕ ਤਾਂ ਇਹ ਹੁੰਦਾ ਨਾ ਵੀ ਵਪਾਰੀ ਨੂੰ ਤੂੰ ਹੁਣ ਜਿਹਨੇ ਵੇਚਣੀ ਚੀਜ਼ ਉਹਨੂੰ ਪੈਸੇ ਦਿਖਾਈ ਜਾਓ।
ਹਾਂ।
ਇਹਨਾਂ ਨੂੰ ਮੈਂ ਪੈਸੇ ਪੂਸੇ ਕਹਿੰਦੇ, ਪੈਸੇ ਤਾਂ ਕਹਿੰਦੇ ਦੇ ਦੇਣ ਸ਼ਾਮ ਨੂੰ।
ਹਾਂ।
ਮੈਂ ਉਹ ਗੱਲ ਕੁਛ ਹੋਰ ਹੁੰਦੀ ਹੈ ਸ਼ਾਮ ਵਾਲੀ, ਜਿਹੜੀ ਅਗਲੇ ਨੂੰ ਅੱਖਾਂ ਮੂਹਰੇ ਖਾਣੇ, ਫਿਰ ਅੱਖਾਂ 'ਚ ਉਹਦੇ ਲੱਗਣ ਲੱਗੇ ਘੁੰਮਣ।
ਹੁਣ ਵਾਲੀ ਜਿਹੜੀ ਮੂਹਰੇ ਦਿਖਾ ਦੇਣੇ। ਹਾਂ, ਇਹ ਤਾਂ ਹੈ।
ਮੈਂ ਭਾਈ ਸਕੈਨਰ ਕੱਢਿਆ ਆਪਣਾ, ਉਹਦਾ ਫੋਨ ਪੇ ਫੋਨ ਖੋਲਿਆ ਕਾਲੇ ਨੂੰ, ਮੈਂ ਤੂੰ ਸਕੈਨਰ ਖੋਲ ਤੂੰ, ਮੈਂ ਤੇਰੇ ਪੈਸੇ ਹੁਣੇ ਪਾਉਂਦੇ ਨੇ, ਅਸੀਂ ਤੇਰੇ ਆਧਾਰ ਕਰਨਾ ਹੀ ਨਹੀਂ।
ਹਾਂ। ਹਾਂ। ਹਾਂ।
ਆ ਕਾਲਾ ਕਿੱਥੇ ਲੋਟ ਆਉਂਦਾ।
ਹਾਂ।
ਕਾਲਾ ਕਦੇ ਉਹ ਖੁੰਡੇ ਕੋਲ, ਕਦੇ ਉਹ। ਮੈਂ ਤੂੰ ਖੜ ਕੇ ਤਾਂ ਗੱਲ ਕਰ ਲੈ, ਅਸੀਂ ਤਿੰਨ ਜਣੇ ਖੜੇ, ਤੂੰ ਨੱਚਦਾ ਫਿਰੀ ਜਾਂਦਾ।
ਹਾਂ। ਹਾਂ।
ਭਾਈ ਮਸੋਂ ਟਕਾਇਆ ਤਾਂ 54,000 ਦਾ ਸੌਦਾ ਹੋਇਆ, ਜਦੇ ਪਾਏ ਉਹਦੇ ਉੱਥੇ ਤੱਤੇ ਘੋਏ।
ਹਾਂ। ਅੱਛਾ।
ਹਾਂ, ਹੁਣ ਮਹਾਂ ਵੈਸੇ ਦੁਪਹਿਰੇ ਦੇ ਬਾਅਦ ਲਿਜਾਉਂਗੇ ਖੋਲ ਕੇ। ਹੁਣ ਕਹਿੰਦਾ ਮੈਨੂੰ ਨਲਾ ਦੇਣ ਦੋ ਵੀ 5 5:15 ਕਹਿੰਦਾ ਖੋਲ ਲਿਓ।
ਅੱਛਾ। ਹਾਂ।
ਤਾਂ ਹੁਣ ਖੋਲ ਕੇ ਲਿਆਉਣੀ ਆ। ਚੱਲ ਘਰ ਵਿੱਚ ਆ ਗਈ, ਮੇਰੇ ਕੋਲ ਨਹੀਂ ਉਧਰ ਆ ਗਈ।
ਚੱਲ ਉਹ ਤਾਂ ਕੋਈ ਨਹੀਂ, ਵਧੀਆ।
ਹਾਂ, ਹੁਣ ਦੁੱਧ ਇੱਧਰ ਤੇ ਚੱਲਦਾ ਤਾਂ ਤਸਵੀਰਾਂ ਕਿ ਨਹੀਂ ਦੇ। ਕੱਲ ਨੂੰ 15 ਅਗਸਤ ਨੂੰ ਬੰਦ ਕਰ ਦੇਣਾ, ਹੁਣ ਇੱਧਰ ਕਰ ਦੇਣਾ।
ਅੱਛਾ। 15 ਅਗਸਤ ਹੈ, ਉਧਰ ਮਨਾਉਣੀ ਫਿਰ।
ਹੁਣ 15 ਅਗਸਤ ਇੱਧਰ ਮਨਾਉਣੀ ਆ, ਡੋਲੀ ਇੱਧਰ ਰੱਖੇ ਹੁਣ ਵੀ ਲੈ ਭਾਈ ਪਾ ਦੋ 2 ਕਿਲੋ ਦੁੱਧ।
ਚੱਲ। ਨਾ ਬਸ ਇੰਨਾ ਜ਼ੋਰ ਲਾਇਆ ਚਾਹੀਦਾ ਕੁਛ।
ਹਾਂ, 10 ਦਿਨ ਆ ਜਿਹੜੇ ਕੱਢਣਗੇ ਹੀ ਹੁਣ, ਠੀਕ ਨੀ?
ਹਾਂ, ਆਹ 10 ਦਿਨ ਦੀ ਗੇਮ ਆ।
ਹਾਂ, ਇੱਕ ਬਾਈ ਬੱਚੀ ਪੁੱਛਦਾ ਇਹਨਾਂ ਨਾ, ਕਾਲੀ ਜੀ ਬੱਚੀ ਦੀ ਫੋਟੋ ਪਾਈ ਹੋਣੀ, ਛੋਟੀ ਜਿਹੀ ਹੋਣੀ ਆ।
ਹੂੰ।
ਕਹਿੰਦਾ ਵੀ ਉਹ ਪੁੱਛੀ ਮਾਸੜ ਕਿੰਨੇ ਦੇਣੀ ਹੈ। ਮੈਂ ਕਿਹਾ ਉਹ ਕਿੰਨੇ ਦੇਣੀ?
ਹੂੰ।
ਕਹਿੰਦਾ ਉਹ ਤਾਂ ਪਰਸੋਂ ਰੋਪੜ ਛੱਡਿਆ ਏ। ਕਹਿੰਦਾ ਉਹਨੂੰ ਫ੍ਰੀ ਚ ਨਹੀਂ ਵੱਲਿਆ ਕੋਈ, ਲੈ ਦੱਸ। ਇਹ ਜਿਹੇ ਕੰਮ ਕਰਦੇ ਯਾਰ, ਪਤਾ ਹੀ ਨਹੀਂ ਲੱਗਿਆ ਹੈਗਾ।
ਅੱਛਾ। ਬੱਚੀ ਦਾ ਰੱਖ ਲੈਂਦੇ ਲੋਕ ਮੇਰੇ ਹਿਸਾਬ ਨਾਲ ਨਾ, ਬੱਚੀ ਦਾ ਰੱਖ।
ਹੈਂ, ਬੱਚੀ ਤਾਂ ਰੱਖ ਲੈਂਦੇ ਆ, ਸੇਵਾ ਕਰਨੀ ਪੈਂਦੀ ਖਾਸੀ।
ਹੂੰ।
ਕਹਿੰਦਾ ਉਹ ਨੱਠਦੀ ਆ, ਜੇ ਖੋਲ ਦੇ ਦੇ ਨੱਠਦੀ ਬਹੁਤ ਹੈ।
ਹੂੰ। ਅੱਛਾ।
ਬਾਪੂ ਤਾਂ ਕਹਿੰਦਾ ਗੁੱਟ ਕੱਢ ਦੇਣਾ ਤਾਂ ਮੈਂ ਜ਼ਿਆਦਾ ਡੰਗਰ ਇਹ ਤਾਂ ਬੱਚੇ ਦਾ ਬੇਸੁਰਾ ਜ਼ੋਰ ਮਾਰਦੀਆਂ ਇਹ, ਸਮਝਿਆ, ਉਹਦੇ ਕਰਕੇ ਹੋਇਆ।
ਅੱਛਾ। ਹਾਂ, ਇਹ ਤਾਂ ਹੈ। ਹਾਂ।
ਤਾਂ ਹੁਣ ਉਹ ਕਹਿੰਦਾ ਮੈਂ ਖੋਲ ਕੇ ਲਿਆਉਣੀ। ਮੈਂ ਕਿਹਾ ਤੂੰ ਪਹਿਲਾਂ ਮੈਨੂੰ ਕੱਖ ਵੱਢ ਲਿਆਉਣ ਦੇ, ਜਿਹੜੀ ਗੱਲ ਹੈ।
ਅੱਛਾ।
ਮੈਂ ਇਸੇ 10 ਮਿੰਟ ਹੋਰ ਖੋਲ ਲਿਆਉ ਕੱਢ ਕੇ ਜਾ ਕੇ।
ਅੱਛਾ ਅੱਛਾ, ਚਲੋ ਫਿਰ।
ਤਾਂ ਮੈਂ ਨੱਠਿਆ ਦਾ।
ਹਾਂ, ਨਾ ਨਾ, ਕੱਖ ਫਿਰ ਤਾਂ ਖੋਲ ਲਿਆ।
ਹਾਂ, ਹੈਂ, ਆਹ ਖੋਲ ਲਿਆ ਮੈਂ, ਕਾਲੇ ਦਾ ਕੰਮ ਦਾ ਗੱਲ ਮੁੱਕਰ ਹੋਏ, ਪਰ ਮੁੱਕਰਦਾ ਨਹੀਂ ਹੁਣ ਬਾਈ, ਹੁਣ ਸਬੂਤ ਹੈ।
ਫਿਰ ਤਾਂ ਖੋਲ ਲਿਆ। ਹਾਂ, ਇਹ ਤਾਂ ਹੈ। ਹੁਣ ਨਹੀਂ ਮੁੱਕਰਦਾ।
ਇੱਕ ਤਾਂ ਪੈਸੇ ਸਿੱਧੇ ਦਿੱਤੇ ਬੰਦੇ ਆ, ਇੱਕ ਸਾਡੇ ਹੁਣ ਉਹਦੇ ਕੇ ਪਏ ਪਏ ਆ।
ਹਾਂ। ਆਹੋ। ਹੂੰ।
ਹੁਣ ਪੱਕਾ।